ਇੱਧਰ ਜੀ ਆ ਬੈਠੀ ਮਾਂ ਜੀ, ਦੱਸੋ ਕੀ ਹੋਣੇਗਾ ਇਹਨੇ ਜ਼ਿੰਦਗੀ ਦੇ ਲਕਸ਼ ਰਹਿ ਗਿਆ। ਉਹ ਵੱਡਾ ਮੁੰਡਾ ਸੀ ਪਹਿਲਾਂ ਹੀ, ਉਹਦੀ ਡੈਥ ਹੋ ਗਈ।
ਸਤਿ ਸ਼੍ਰੀ ਅਕਾਲ।
ਉਹ ਵੀ ਬਾਹਰ ਕਿਹੜੇ ਹਾਲਾਤਾਂ 'ਚ ਲੰਘੇਗੀ, ਇਹ ਤਾਂ ਪਹਿਲਾਂ ਹੀ ਹਾਲਾਤ ਵੀ ਉਹੋ ਜਿਹੇ ਪੈਣੇ, ਤੁਸੀਂ ਦੇਖ ਹੀ ਰਹੇ ਲਾਏ।
ਠੀਕ ਹੈ। ਦੇਖੋ, ਹੁਣ ਜਿਹੜੀ ਜਿਹੜੀ ਚੀਜ਼ ਹੋ ਗਈ ਹੈ, ਉਹ ਤਾਂ ਆਪਣੇ ਵੱਸ ਦੀ ਗੱਲ ਨਹੀਂ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਜਿਹੜੀ ਹੁਣ ਤੁਸੀਂ ਗੱਲ ਕੀਤੀ ਹੈ, ਉਹ ਤੁਸੀਂ ਮਾੜੇ ਜਿਹੇ ਤਕੜੇ ਰਹੋ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਮੈਂ ਜੇ ਨਾ ਕਰਕੇ ਦਿਖਾਵਾਂ, ਇੱਥੋਂ ਬਦਲੀ ਕਰਾ ਜਾਊਂਗਾ।
ਨਹੀਂ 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 ਜੀ, ਅਸੀਂ ਤਾਂ ਚਾਹੁੰਦੇ ਹਾਂ ਤੁਹਾਡੇ ਵਰਗੇ ਅਫਸਰ, ਅਸੀਂ ਅੱਗੇ ਅਤੁਲ ਸੋਨੀ ਜੀ ਸੀ, ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਸਾਡਾ।
ਠੀਕ ਹੈ ਨਾ? ਤੁਸੀਂ ਸਹਿਯੋਗ ਕਰਨਾ, ਤੁਸੀਂ ਤਕੜੇ ਰਹੋ, ਆਪਾਂ ਕੱਢ ਦਾਂਗੇ ਮਿੰਟੋ ਮਿੰਟ ਦੇ
ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਹਫ਼ਤੇ ਦਸ ਦਿਨ ਦੇ ਵਿੱਚ ਨਜ਼ਰ ਆ ਜਾਊਗਾ।
ਆਹ ਮਹੀਨੇ ਦੀ ਚੌਥੀ ਮੌਤ ਹੈ, ਮਹੀਨੇ ਦੀ ਚੌਥੀ ਮੌਤ ਹੈ ਇਸੇ ਮਹੀਨੇ ਦੀ, ਨਸ਼ੇ ਦੇ ਦੁਆਰਾ ਹੀ ਬਹੁਤ ਜ਼ਿਆਦਾ।
ਹਾਂ, ਕਿਉਂਕਿ ਆਪਾਂ ਨਾ ਜਿਹੜੇ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਆਪਾਂ ਛਡਾਵਾਂਗੇ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਜੀ।
ਮਜਬੂਰੀ ਬਸ ਬੰਦੇ ਫਸ ਗਏ।
ਬਿਲਕੁਲ ਜੀ।
ਜਿਹੜੇ ਵੇਚਦੇ ਨੇ, ਉਹਨਾਂ ਨੂੰ ਆਪਾਂ ਗੁਰੂ ਵਾਲੇ ਸਹਾਰੇ ਛਡਾਵਾਂਗੇ।
ਹਾਂਜੀ। ਬਿਲਕੁਲ ਜੀ, ਬਿਲਕੁਲ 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 ਜੀ।
ਠੀਕ ਹੈ ਨਾ? ਤੁਸੀਂ ਤਕੜੇ ਰਹੋ, ਤੁਸੀਂ ਸਾਥ ਦਿਓ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਹੋਊਗੀ, ਤੁਸੀਂ ਮੈਨੂੰ ਸਿੱਧੀ ਸੈਂਡ ਕਰਨੀ ਹੈ।
ਬਿਲਕੁਲ ਜੀ।
ਨਾ ਕਿਸੇ ਦਾ ਨਾਂ ਲੀਕੇਜ ਹੋਊਗਾ। ਬੇਸ਼ੱਕ ਮੈਨੂੰ ਨਾਂ ਵੀ ਨਾ ਪਾਇਓ।
ਬਿਲਕੁਲ ਠੀਕ ਹੈ ਜੀ।
ਇਹ ਬਾਪ ਹੈ ਜੀ ਮੁੰਡੇ ਦਾ ਜਿਹਦੀ ਡੈਥ ਹੋਈ ਅੱਜ।
ਓਕੇ।
ਇਹ ਉਹਦਾ ਵੱਡਾ ਮੁੰਡਾ ਵੀ ਇਹਨਾਂ ਦਾ ਇਸੇ ਫੋਟੋ ਲੱਗੀ ਉਹਦੀ।
ਉਹ ਸਾਹਮਣੇ ਜੀ।
ਇਹਦਾ ਵੱਡਾ ਬੇਟਾ ਵੀ ਇਸੇ ਚੱਕਰ 'ਚ ਹੀ ਇਹਦੀ ਡੈਥ ਹੋਈ।
ਆਹ ਦੱਸਿਆ ਮੈਨੂੰ ਇਹਨੇ ਮੁੰਡੇ ਨੇ ਮੈਨੂੰ ਦੱਸਿਆ।
ਹਾਂਜੀ।